ਨੇ ਆ ਕਿਹਨੂੰ ਕਿਹਨੂੰ ਬੁਲਾਇਆ ਹੋਇਆ? ਮੈਂ ਤੇਰੇ ਡੀਆਈਜੀ, ਤੇਰੇ ਜੋ ਵੀ ਆ। ਹੁਣ ਤਾਂ ਚਲਾਨ ਪੇਸ਼ ਕਰਤਾ, 1000 ਰੁਪਏ ਮੈਂ ਚਲਾਨ ਪੇਸ਼ ਕੀਤਾ, 1000 ਰੁਪਇਆ, 1000 ਰੁਪਏ ਚਲਾਨ ਪੇਸ਼ ਕੀਤਾ।
ਦੇਖੀ ਵੀਡੀਓ ਤੇ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਇੱਕ ਮਹਿਲਾ ਨਸ਼ੇ ਦੀ ਹਾਲਤ ਦੇ ਵਿੱਚ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਗਾਲਾਂ ਕੱਢ ਰਹੀ ਆ। ਕਹਿੰਦੀ, ਤੇਰਾ ਭਾਵੇਂ ਡੀਐਸਪੀ ਆ ਜੇ, ਭਾਵੇਂ ਐਸਐਸਪੀ ਆ ਜੇ, ਭਾਵੇਂ ਡੀਆਈਜੀ ਆ ਜੇ, ਮੈਨੂੰ ਕਿਸੇ ਦਾ ਡਰ ਨਹੀਂ ਆ। ਤਾਂ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਮਹਿਲਾ ਦੇ ਵੱਲੋਂ ਤਾਂ ਗਾਲਾਂ ਕੱਢ ਦਿੱਤੀਆਂ, ਪਰ ਅੱਜ ਇਸ ਮਹਿਲਾ ਨੂੰ ਉਹ ਗਾਲਾਂ ਕੱਢਣੀਆਂ ਉਦੋਂ ਮਹਿੰਗੀਆਂ ਪੈ ਗਈਆਂ ਜਦੋਂ ਇਸ ਮਹਿਲਾ ਨੂੰ ਗ੍ਰਿਫਤਾਰ ਕਰਕੇ ਇਸ ਦਾ ਮੈਡੀਕਲ ਕਰਵਾ ਕੇ ਇਸ ਨੂੰ ਜੇਲ੍ਹ ਭੇਜ ਦਿੱਤਾ। ਮਾਮਲਾ ਮੋਹਾਲੀ ਦੇ 3v2 ਦਾ, ਦੇਰ ਰਾਤ ਜਿੱਥੇ ਪੁਲਿਸ ਦੇ ਨਾਲ ਇਹ ਮਹਿਲਾ ਜੋ ਤੁਸੀਂ ਵੀਡੀਓ ਦੇ ਵਿੱਚ ਦੇਖੀ ਆ, ਤਾਂ ਉਹ ਬਦਸਲੂਕੀ ਕਰਦੀ ਹੋਈ ਨਜ਼ਰ ਆਉਂਦੀ ਆ। ਉਸ ਤੋਂ ਬਾਅਦ ਪੁਲਿਸ ਇਸ ਦੇ ਉੱਤੇ ਮਾਮਲਾ ਦਰਜ ਕਰਕੇ ਇਸ ਨੂੰ ਅਰੈਸਟ ਕਰ ਲੈਂਦੀ ਆ। ਅਰੈਸਟ ਕਰਨ ਤੋਂ ਬਾਅਦ ਇਸ ਨੂੰ ਹੁਣ ਜੇਲ੍ਹ ਦੀ ਹਵਾ ਖਾਣੀ ਪੈ ਰਹੀ ਆ। ਕੀ ਕੁਝ ਕਹਿ ਰਹੇ ਨੇ ਥਾਣਾ ਮਟੌਰ ਦੇ ਇੰਚਾਰਜ, ਤੁਹਾਨੂੰ ਉਹਨਾਂ ਦੀ
ਰਾਤ ਲੜਕੀ ਦਾ ਮਾਮਲਾ ਸਾਹਮਣੇ ਆਇਆ ਜਿਹੜਾ ਕਿ ਜਿਸ ਵੱਲੋਂ ਪੁਲਿਸ ਅਫਸਰਾਂ ਨਾਲ ਮਿਸਬਿਹੇਵ ਕੀਤਾ ਗਿਆ।
ਹਾਂਜੀ ਸਰ, ਇਹ ਪਰਸੋਂ, ਕੱਲ੍ਹ ਤੇ ਪਰਸੋਂ ਦੀ ਰਾਤ ਦੀ ਗੱਲ ਹੈ ਜੀ। ਅਰਾਊਂਡ ਸਵੇਰੇ 4 ਵਜੇ ਜਿਹੜੀ ਉੱਥੇ ਪੀਸੀਆਰ ਪਾਰਟੀ ਸੀਗੀ ਸਾਡੀ ਜੀ, ਨਾਕਾ ਲੱਗਿਆ ਸੀ, ਚੈਕਿੰਗ ਕਰ ਰਹੇ ਸੀਗੇ ਜੀ। ਉਹਦੇ 'ਚ ਚੈਕਿੰਗ ਦੌਰਾਨ ਇੱਕ ਬੜੀ ਡੇਂਜਰਸ ਤਰੀਕੇ ਨਾਲ ਵਾਈਟ ਵਰਨਾ ਕਾਰ ਆ ਰਹੀ ਸੀਗੀ ਜੀ, ਤੇ ਜਿਹਨੂੰ ਇਹ ਲੇਡੀ ਡਰਾਈਵ ਕਰ ਰਹੀ ਸੀਗੀ, ਜਿਹਦਾ ਨਾਮ ਸੁਖਵਿੰਦਰ ਕੌਰ ਹੈ ਜੀ, ਡਾਟਰ ਆਫ ਨਿਰਮਲ ਸਿੰਘ ਹੈ ਜੀ। ਇਹ ਹਾਊਸ ਫੈਡ ਕੰਪਲੈਕਸ ਸੈਕਟਰ 79 'ਚ ਰਹਿੰਦੀ ਹੈ। ਤੇ ਗੱਡੀ ਜੀ ਚੈਕਿੰਗ ਵਾਸਤੇ ਰੋਕੀ ਜੀ, ਬੜੀ ਡੇਂਜਰਸ ਡਰਾਈਵਿੰਗ ਕਰ ਰਹੀ ਸੀ ਇਹ। ਇਹਨੇ ਪੁਲਿਸ ਪਾਰਟੀ ਨਾਲ ਕਾਫੀ ਮਿਸਬਿਹੇਵ ਕੀਤਾ ਜੀ ਤੇ ਹੱਥਾਪਾਈ ਕੀਤੀ ਜੀ, ਤੇ ਜਿਹਦੇ ਕਰਕੇ ਜਿਹੜਾ ਹੈਗਾ ਜੀ ਇਹਦੇ ਤੇ FIR lodge ਕੀਤੀ ਗਈ।
ਉਸ ਦਾ ਰਿਮਾਂਡ ਲਿਆ ਜਾਂ ਜੁਡੀਸ਼ੀਅਲ?
ਹਾਂਜੀ, ਇਹ ਪੁਲਿਸ ਰਿਮਾਂਡ ਤੇ ਸੀ ਸਾਡੇ ਕੋਲ ਇੱਕ ਦਿਨ ਦੇ ਜੀ, ਤੇ ਹੁਣ ਇਹ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤੀ, ਜੇਲ੍ਹ ਭੇਜ ਦਿੱਤੀ।
ਨਸ਼ੇ ਦੇ ਹਾਲਤ ਵਿੱਚ ਸੀ ਲੇਡੀ ਜਾਂ ਕਿਸ ਤਰ੍ਹਾਂ?
ਹਾਂਜੀ, ਇਹਦੀ ਸ਼ਰਾਬ ਪੀਤੀ ਹੋਈ ਸੀ।
ਸੁਣਿਆ, ਕਈ ਵਾਰੀ ਇਨਸਾਨ ਨਸ਼ੇ ਦੀ ਹਾਲਤ ਦੇ ਵਿੱਚ ਅਜਿਹਾ ਕਦਮ ਚੱਕ ਲੈਂਦਾ ਜੋ ਫਿਰ ਉਸ ਨੂੰ ਬਾਅਦ ਦੇ ਵਿੱਚ ਜਦੋਂ ਨਸ਼ਾ ਉਤਰਦਾ, ਫਿਰ ਉਸ ਨੂੰ ਪਛਤਾਵਾ ਰਹਿੰਦਾ ਆ, ਤਾਂ ਉਸ ਦੇ ਪੱਲੇ ਫਿਰ ਪਛਤਾਵਾ ਹੀ ਰਹਿੰਦਾ। ਜਿਸ ਤਰੀਕੇ ਨਾਲ ਹੁਣ ਇਹ ਮਹਿਲਾ ਦੇ ਵੱਲੋਂ ਰਾਤ ਦੇ ਸਮੇਂ ਨਸ਼ੇ ਦੇ ਵਿੱਚ ਗਾਲਾਂ ਤਾਂ ਕੱਢ ਦਿੱਤੀਆਂ, ਪਰ ਇਹ ਉਹ ਰਾਤ ਦਾ ਨਸ਼ਾ ਜਦੋਂ ਸਵੇਰੇ ਉਤਰਿਆ, ਫਿਰ ਇਸ ਨੂੰ ਪਛਤਾਵਾ ਜ਼ਰੂਰ ਹੋਇਆ ਹੋਵੇਗਾ, ਕਿਉਂਕਿ ਉਹ ਗਾਲਾਂ ਕਰਕੇ ਹੁਣ ਇਹ ਜੇਲ੍ਹ ਦੀ ਹਵਾ ਖਾ ਰਹੀ ਹੈ।